ਹਾਂਜੀ ਦੋਸਤੋ, ਸਵੇਰੇ ਸਵੇਰੇ ਸੈਰ ਕਰਨ ਆਇਆ ਸੀ ਤੇ ਮੈਂ ਕਿਹਾ ਚਲੋ ਖੇਤਾਂ ਦੀ ਹਰਿਆਲੀ ਦੇ ਵਿੱਚ ਸੈਰ ਕਰੀਏ। ਤੇ ਮੈਂ ਨਾ ਅੱਜ ਇੱਕ ਦੋ ਗੱਲਾਂ ਕਰਨੀਆਂ ਨੇ ਜਿਹੜੀਆਂ ਨਾ ਸਾਡੇ ਪੰਜਾਬ ਦੇ ਵਿੱਚ ਰਿਸ਼ਤਿਆਂ ਨੂੰ ਲੈ ਕੇ ਜੁੜੀਆਂ ਹੋਈਆਂ ਨੇ। ਦੋਸਤੋ, ਮੈਂ ਹਮੇਸ਼ਾ ਹੀ ਕਹਿੰਦਾ ਕਿ ਤੁਸੀਂ ਪੈਸੇ ਦੀ ਭੁੱਖ ਨਾ ਰੱਖੋ, ਪੈਸੇ ਨੂੰ ਜ਼ਰੂਰਤ ਰੱਖੋ। ਤੁਸੀਂ ਕਦੇ ਵੀ ਪੈਸੇ ਦੀ ਭੁੱਖ ਰੱਖ ਕੇ ਪੈਸੇ ਨੂੰ ਇਸ ਤਰ੍ਹਾਂ ਨਾ ਕਰੋ ਕਿ ਤੁਹਾਡੇ ਰਿਸ਼ਤੇ ਨੇ ਜਿਹੜੇ ਸਿਰਫ ਪੈਸਿਆਂ 'ਤੇ ਟਿਕੇ ਰਹਿ ਜਾਣ। ਅੱਜ ਆਪਾਂ ਦੇਖਦੇ ਹਾਂ ਕਿ ਮਾਂ-ਬਾਪ ਸੋਚਦੇ ਨੇ ਕਿ ਸਾਡੇ ਜਿਹੜੇ ਬੱਚੇ ਨੇ ਨਾ ਉਹ ਮਸ਼ੀਨ ਬਣ ਜਾਣ ਅਤੇ ਛੇਤੀ ਛੇਤੀ ਇੱਥੋਂ ਨਿਕਲਣ ਅਤੇ ਕਿਤੇ ਜਾ ਕੇ ਨਾ ਇਹ ਸਾਨੂੰ ਪੈਸੇ ਭੇਜਣ ਅਤੇ ਅਸੀਂ ਕਰਜ਼ੇ ਲਾਹ ਲਈਏ। ਮੈਂ ਇਹ ਕਹਿੰਦਾ ਕਿ ਜੇ ਤੁਹਾਡੇ ਕਰਜ਼ੇ ਨੇ ਤੇ ਤੁਸੀਂ ਚੜ੍ਹਾਏ ਨੇ ਤੇ ਤੁਸੀਂ ਆਪ ਲਾਹੋ। ਜਦੋਂ ਮੈਂ ਸੰਭਾਲ ਸੰਭਲੀ ਸੀ ਨਾ, ਤੇ ਮੈਂ ਉਦੋਂ ਆਪਣੇ ਡੈਡੀ ਨੂੰ ਇੱਕੋ ਗੱਲ ਕਹਿੰਦਾ ਹੁੰਦਾ ਸੀ ਮੈਂ ਵੀ ਖੇਤੀ ਇਸ ਤਰ੍ਹਾਂ ਕਰੋ ਕਿ ਜੱਟ 'ਤੇ ਨਾ ਕਰਜ਼ਾ ਨਾ ਹੋਵੇ। ਜੱਟ 'ਤੇ ਕਰਜ਼ਾ ਕਿਵੇਂ ਚੜ੍ਹਦਾ? ਜੱਟ 'ਤੇ ਕਰਜ਼ਾ ਕੋਈ ਜੱਟ ਕੋਈ ਵੱਖਰੀ ਚੀਜ਼ ਤਾਂ ਖਾਂਦਾ ਨਹੀਂ ਵੀ ਜੱਟ 'ਤੇ ਕਰਜ਼ਾ ਚੜ੍ਹਦਾ। ਜੱਟ 'ਤੇ ਕਰਜ਼ਾ ਚੜ੍ਹਨ ਦਾ ਇੱਕੋ ਇੱਕ ਕਾਰਨ ਹੁੰਦਾ ਕਿ ਸਾਡੀ ਮਸ਼ੀਨਰੀ ਦੇ ਵਿੱਚ ਜਿਹੜਾ ਫਜ਼ੂਲ ਲੋਹਾ ਹੈ ਨਾ, ਅਤੇ ਜੱਟਾਂ ਦਾ ਜਿਹੜਾ ਸ਼ੌਂਕ ਹੈ, ਜਿਵੇਂ ਚੰਗੀ ਭਲੀ ਟਰਾਲੀ ਖੜ੍ਹੀ ਹੈ, ਮੈਂ ਇਹਨੂੰ ਵੱਡੀ ਲੈ ਲਾਂ ਜਾਂ ਡਬਲ ਟੈਰੀ ਲੈ ਲਾਂ, ਜਾਂ ਟਰੈਕਟਰ ਖੜ੍ਹਾ ਹੈ, ਮੈਂ ਇਹਨੂੰ ਵੇਚ ਕੇ ਨਵਾਂ ਲੈ ਲਾਂ, ਜਾਂ ਇਹਨੂੰ ਮੈਂ ਸਾਈਡ ਗੇਅਰਾਂ ਵਾਲਾ ਲੈ ਲਾਂ। ਖੇਤੀ 'ਤੇ ਬਹੁਤੇ ਜਿਹੜੇ ਸੱਤਰ ਪਰਸੈਂਟ ਲੋਕ ਕਰਜ਼ਿਆਂ ਦੇ ਵਿੱਚ ਦੱਬੇ ਨੇ, ਉਹ ਆਪਣੀਆਂ ਗਲਤੀਆਂ ਕਰਕੇ ਦੱਬੇ ਨੇ। ਮੈਨੂੰ ਤਾਂ ਐਂ ਲੱਗਦਾ, ਮੈਂ ਪਿਛਲੇ ਦਸ ਕੁ ਸਾਲਾਂ ਤੋਂ ਜਦੋਂ ਦੀ ਸੰਭਾਲ ਸੰਭਲੀ ਹੈ, ਖੇਤੀ ਦੇ ਵਿੱਚ ਬਹੁਤ ਵਧੀਆ ਇੰਟਰਸਟ ਲੈ ਰਿਹਾ ਅਤੇ ਹਮੇਸ਼ਾ ਹੀ ਨਾਲ ਹੋ ਕੇ ਚਲੋ ਰੇਹਾਂ ਖਾਦਾਂ ਜਾਂ ਜੋ ਵੀ ਵਾਹੀਆਂ ਨੇ ਉਹ ਨਾਲ ਹੋ ਕੇ ਦੇਖ ਕੇ ਕਰਾਈ ਦੀਆਂ ਨੇ। ਮੈਂ ਦੇਖਿਆ ਕਿ ਖੇਤੀ ਕੋਈ ਬਹੁਤੀ ਖਰਚੇ ਵਾਲੀ ਕੰਮ ਹੈ ਹੀ ਨਹੀਂ ਜੇ ਤੁਸੀਂ ਸਹੀ ਤਰੀਕੇ ਨਾਲ ਕਰੋ। ਖੇਤੀ ਦੇ ਵਿੱਚ ਜਦੋਂ ਲੋਕ ਫਜ਼ੂਲ ਮਸ਼ੀਨਰੀ, ਅਸਲ 'ਚ ਫਜ਼ੂਲ ਮਸ਼ੀਨਰੀ ਸ਼ੌਂਕ ਨਾਲ ਆਉਂਦੀ, ਅਸੀਂ ਆਹ ਲੈ ਲਈਏ, ਅਸੀਂ ਆਹ ਲੈ ਲਈਏ। ਅਤੇ ਮੈਂ ਕਹਿੰਦਾ ਹੁੰਦਾ ਕਿ ਸ਼ੌਂਕ ਬਦਲੋ, ਸ਼ੌਂਕ ਬਦਲੋ, ਸ਼ੌਂਕ ਤੁਸੀਂ ਰੱਖੋ ਕਿ ਅਸੀਂ ਡਿਵੈਲਪ ਹੋਣਾ, ਅਸੀਂ ਅਗਲੀ ਜਨਰੇਸ਼ਨ ਹੈ ਜਿਹੜੀ ਉਹਨੂੰ ਚੰਗੀ ਤਰ੍ਹਾਂ ਪੜ੍ਹਾਉਣਾ ਲਿਖਾਉਣਾ ਅਤੇ ਉਹਨੂੰ ਅਸੀਂ ਪੰਜਾਬ ਦੇ ਵਿੱਚ ਹੀ ਕਿਸੇ ਕੰਮ ਦੇ ਵਿੱਚ ਲਾਉਣਾ। ਇਹ ਨਾ ਹੋਵੇ ਕਿ ਇੰਨਾ ਹੀ ਪੈਸੇ ਦਾ ਜਿਹੜਾ ਗੜਬੜੀ ਕਰ ਲਓ, ਇਹ ਹਰ ਥਾਂ ਖੱਪੇ ਪਾ ਲਓ ਵੀ ਆੜ੍ਹਤੀਆਂ ਕੋਲ, ਬੈਂਕਾਂ ਕੋਲ, ਅਤੇ ਮੁੜ ਕੇ ਆਪਣੇ ਜਵਾਕਾਂ ਨੂੰ ਕਹੋ ਭਾਈ ਹੁਣ ਤੁਸੀਂ ਕੋਈ ਖਜ਼ਾਨਾ ਪੁੱਟ ਕੇ ਲੈ ਕੇ ਆਓ ਅਤੇ ਉਹ ਖਜ਼ਾਨੇ ਨਾਲ ਹੀ ਆਪਣਾ ਕੰਮ ਚੱਲੂਗਾ, ਹੁਣ ਖੇਤੀ ਤਾਂ ਫੇਲ ਹੈ। ਮੈਂ ਕਹਿੰਦਾ ਕਿ ਪਿਛਲੀਆਂ ਪੰਜ ਸਦੀਆਂ ਤੋਂ ਲੈ ਕੇ ਅੱਜ ਤੱਕ ਖੇਤੀ ਕਦੇ ਵੀ ਫੇਲ ਨਹੀਂ ਹੋਈ। ਖੇਤੀ ਨੂੰ ਫੇਲ ਖੁਦ ਲੋਕਾਂ ਨੇ ਆਪ ਕੀਤਾ। ਖੇਤੀ ਇੱਕ ਸਾਲ ਛਮਾਹੀ ਵਾਲੀ ਫਸਲ ਹੈ, ਇਹ ਛੇ ਮਹੀਨੇ ਬਾਅਦ ਆਉਂਦੀ ਹੈ, ਪਰ ਜਿਹੜੇ ਬੈਂਕਾਂ ਦੇ ਕਰਜ਼ੇ ਨੇ ਉਹ ਹਰ ਮਹੀਨੇ ਕੀ ਦਿਹਾੜੀ ਦਾ ਵਿਆਜ ਜੋੜਦੇ ਨੇ। ਇਸ ਕਰਕੇ ਖੇਤੀ 'ਤੇ ਵਿਆਜ ਕਰਜ਼ਾ ਕਦੇ ਵੀ ਸੈੱਟ ਨਹੀਂ ਬੈਠਦਾ ਅਤੇ ਇਹਦੇ 'ਤੇ ਬਹੁਤਾ ਲੋਕਾਂ ਨੂੰ ਛਾਲਾਂ ਨਹੀਂ ਮਾਰਨੀਆਂ ਚਾਹੀਦੀਆਂ, ਪੁੱਠੇ ਸਿੱਧੇ ਕੰਮ ਨਹੀਂ ਕਰਨੇ ਚਾਹੀਦੇ। ਹਾਂ, ਜੇਕਰ ਤੁਸੀਂ ਖੇਤੀ ਕਰਦੇ ਹੋ, ਫਸਲ ਕਟਾਈ ਕਰਕੇ ਕੈਸ਼ 'ਤੇ ਕੰਮ ਕਰਦੇ ਹੋ ਨਾ, ਤਾਂ ਖੇਤੀ ਦੁਨੀਆ ਦੀ ਸਭ ਤੋਂ ਵਧੀਆ ਚੀਜ਼ ਹੈ। ਦੂਜੀ ਗੱਲ ਮੈਂ ਹਮੇਸ਼ਾ ਹੀ ਕਹਿੰਦਾ ਕਿ ਖੇਤੀ ਉੱਥੇ ਕਾਮਯਾਬ ਹੈ ਜਿੱਥੇ ਰਿਸ਼ਤੇ ਬਹੁਤ ਵਧੀਆ ਨੇ, ਜਿੱਥੇ ਰਿਸ਼ਤਿਆਂ ਦੇ ਵਿੱਚ ਨਾ ਸਬਰ ਹੈ, ਅਤੇ ਜਿੱਥੇ ਰਿਸ਼ਤਿਆਂ ਦੇ ਵਿੱਚ ਸਬਰ ਨਹੀਂ ਨਾ ਹੈਗਾ, ਉੱਥੇ ਖੇਤੀ ਕਦੇ ਵੀ ਕਾਮਯਾਬ ਨਹੀਂ ਹੈਗੀ। ਅਤੇ ਇੱਕ ਮੈਂ ਕਹਿੰਦਾ ਖੇਤੀ ਉਹਦੀ ਕਾਮਯਾਬ ਹੈ ਜਿਹਨੇ ਇਹ ਸੋਚਿਆ ਹੈ ਮੈਂ ਸਦਾ ਇੱਥੇ ਹੀ ਰਹਿਣਾ। ਕਿਉਂਕਿ ਜੇ ਅੱਜ ਤੁਹਾਨੂੰ ਪਤਾ ਹੈ ਕਿ ਮੈਂ ਇੱਥੋਂ ਹੀ ਗੁਜ਼ਾਰਾ ਕਰਨਾ, ਇੱਥੋਂ ਹੀ ਸਾਰੀਆਂ ਚੀਜ਼ਾਂ ਬਣਾਉਣੀਆਂ ਨੇ, ਫਿਰ ਖੇਤੀ ਵੀ ਤੁਹਾਨੂੰ ਸਹਿਯੋਗ ਕਰੂਗੀ, ਤੁਹਾਨੂੰ ਨੇਚਰ ਵੀ ਸਹਿਯੋਗ ਕਰੂਗੀ। ਜੇ ਤੁਹਾਨੂੰ ਐਂ ਲੱਗਦਾ ਵੀ ਬਸ ਅਸੀਂ ਤਾਂ ਕਿਤੇ ਚਲੇ ਜਾਣਾ, ਬਸ ਅਸੀਂ ਤਾਂ ਫਲਾਣਾ ਦੇਸ਼ ਚਲੇ ਜਾਣਾ, ਅਮਰੀਕਾ ਚਲੇ ਜਾਣਾ, ਉੱਥੇ ਚਲੇ ਜਾਣਾ, ਇੱਥੇ ਚਲੇ ਜਾਣਾ, ਫਿਰ ਆਪਾਂ ਅਣਗਹਿਲੀਆਂ ਕਰਨੀਆਂ ਸ਼ੁਰੂ ਕਰ ਦਿੰਦੇ ਹਾਂ, ਫਿਰ ਆਪਾਂ ਉਹ ਗੱਲ 'ਤੇ ਧਿਆਨ ਨਹੀਂ ਦੇਣਾ ਸ਼ੁਰੂ ਕਰ ਦਿੰਦੇ। ਮੈਂ ਤਾਂ ਇਹੀ ਗੱਲ ਕਹਿੰਦਾ ਕਿ ਪੰਜਾਬ ਵਰਗੀ ਧਰਤੀ, ਪੰਜਾਬ ਵਰਗਾ ਇਨਵਾਇਰਮੈਂਟ, ਪੰਜਾਬ ਵਰਗਾ ਰਿਲੈਕਸ ਜੀਵਨ। ਤੁਸੀਂ ਬਹੁਤੇ ਬੰਦੇ ਸਵੇਰ ਦੇ ਉੱਠੇ ਹੋਵੋਗੇ, ਤੁਸੀਂ ਡੱਕਾ ਨਹੀਂ ਤੋੜਿਆ ਹੋਣਾ ਅਤੇ ਤੁਹਾਨੂੰ ਸਵੇਰ ਦੀ ਰੋਟੀ ਮਿਲ ਗਈ, ਲੱਸੀ ਮਿਲ ਗਈ, ਚਾਹ ਮਿਲ ਗਈ। ਹੋਰ ਤਿੰਨਾਂ ਘੰਟਿਆਂ ਨੂੰ ਫਿਰ ਤੁਸੀਂ ਦੁਪਹਿਰ ਦੀ ਰੋਟੀ ਖਾ ਲੈਣੀ ਹੈ, ਫਿਰ ਚਾਰ ਘੰਟਿਆਂ ਨੂੰ। ਕਈ ਬੰਦੇ ਇਹੋ ਜਿਹੇ ਨੇ ਉਹ ਮਹੀਨਾ ਮਹੀਨਾ ਡੱਕਾ ਵੀ ਨਹੀਂ ਤੋੜਦੇ, ਪੂਰੇ ਨਜ਼ਾਰੇ ਵਾਲੀ ਜ਼ਿੰਦਗੀ ਜਿਉਂਦੇ ਨੇ। ਮੈਂ ਇਸੇ ਕਰਕੇ ਕਹਿੰਦਾ ਕਿ ਦੁਨੀਆ ਦੀ ਸਭ ਤੋਂ ਅਮੀਰ ਧਰਤੀ ਪੰਜਾਬ ਹੈ। ਇੱਥੇ ਤੁਹਾਨੂੰ ਕੋਈ ਬਹੁਤਾ ਕੰਮ ਕਰਨ ਦੀ ਲੋੜ ਨਹੀਂ, ਤੁਸੀਂ ਸਰਦਾਰਾਂ ਵਰਗੀ ਜ਼ਿੰਦਗੀ ਜਿਉਂਦੇ ਹੋ। ਕਿਉਂਕਿ ਬੰਦੇ ਦੇ ਵਿੱਚ ਨਾ ਦੋ ਤਿੰਨ ਚੀਜ਼ਾਂ ਹੁੰਦੀਆਂ ਨੇ, ਤੁਸੀਂ ਕਿਤੇ ਵੀ ਚਲੇ ਜਾਓ, ਤੁਹਾਡੀ ਕਲਾਸ ਕਿਹੜੀ ਹੈ, ਤੁਸੀਂ ਲੇਬਰ ਕਲਾਸ 'ਚ ਕੰਮ ਕਰਦੇ ਹੋ, ਤੁਸੀਂ ਮੁਲਾਜ਼ਮ ਹੋ ਜਾਂ ਤੁਸੀਂ ਕੋਈ ਮਾਲਕ ਹੋ। ਮਾਲਕ ਦਾ ਮਤਲਬ ਵੀ ਤੁਸੀਂ ਬਿਜ਼ਨਸਮੈਨ ਹੋ ਜਾਂ ਕਿਸਾਨ ਹੋ ਜਾਂ ਦੁਕਾਨਦਾਰ ਹੋ, ਕਿ ਤੁਸੀਂ ਬੈਠ ਕੇ ਕਿਸੇ ਤੋਂ ਕੰਮ ਕਰਾਉਂਦੇ ਹੋ ਜਾਂ ਆਪ ਕਰਦੇ ਹੋ। ਇਹ ਸਭ ਤੋਂ ਜਿਹੜੀ ਉੱਪਰ ਵਾਲੀ ਕਲਾਸ ਹੁੰਦੀ ਹੈ ਨਾ, ਇਹ ਮੰਨੀ ਜਾਂਦੀ ਜਿਹੜੀ ਕਿਸੇ ਤੋਂ ਬੈਠ ਕੇ ਕੰਮ ਕਰਾ ਰਹੀ ਹੈ। ਅਤੇ ਮੈਨੂੰ ਨਹੀਂ ਲੱਗਦਾ ਕਿ ਪੰਜਾਬ ਦੇ ਵਿੱਚ ਕੋਈ ਬਹੁਤਾ ਇੰਨਾ ਜੋਖਮ ਵਾਲਾ ਕੰਮ ਹੈ ਕਿ ਜਿਹੜਾ ਤੁਸੀਂ ਬਹੁਤ ਸਾਰਾ ਦਿਨ ਮਰ ਮਰ ਕੇ ਕਰ ਰਹੇ ਹੋ ਜਾਂ ਤੁਹਾਡੇ 'ਤੇ ਕੋਈ ਪ੍ਰੈਸ਼ਰ ਹੈ ਵੀ ਤੂੰ ਅੱਜ ਹੀ ਕਰਨਾ। ਮੈਨੂੰ ਲੱਗਦਾ ਕਿ ਪੰਜਾਬ ਦੇ ਵਿੱਚ ਭਾਵੇਂ ਤੁਸੀਂ ਕੋਈ ਵੀ ਕੰਮ ਕਰੋ, ਇੰਨਾ ਰਿਲੈਕਸ ਜੀਵਨ ਹੈ ਨਾ, ਅੱਜ ਨਹੀਂ ਕਰਨਾ ਕੱਲ੍ਹ ਕਰ ਲਓ, ਕੱਲ੍ਹ ਨਹੀਂ ਕਰਨਾ ਪਰਸੋਂ ਕਰ ਲਓ, ਕੋਈ ਆਫਤ ਨਹੀਂ ਆ ਜਾਂਦੀ। ਮੈਂ ਇਸੇ ਕਰਕੇ ਕਹਿੰਦਾ ਕਿ ਜਿਹੜੀ ਅਗਲੀ ਜਨਰੇਸ਼ਨ ਹੈ ਅਤੇ ਪਹਿਲੀ ਪਿਛਲੀ ਜਨਰੇਸ਼ਨ ਹੈ ਨਾ, ਉਹਨਾਂ ਨੂੰ ਆਪਸ ਦੇ ਵਿੱਚ ਜੋੜ ਕੇ ਹੀ ਚੱਲਣਾ ਪਏਗਾ। ਜੇਕਰ ਪਿਛਲੀ ਜਨਰੇਸ਼ਨ ਇਹ ਕਹੇਗੀ ਅਸੀਂ ਬਣਾ ਤੀ, ਤੁਸੀਂ ਕੀ ਬਣਾਇਆ, ਅਤੇ ਅਗਲੀ ਜਨਰੇਸ਼ਨ ਜੇ ਇਹ ਕਹੇ ਕਿ ਯਾਰ ਅਸੀਂ ਤਾਂ ਛੱਡ ਕੇ ਸਾਰਾ ਕੁਝ ਚਲੇ ਜਾਣਾ, ਸਾਂਭੋ ਤੁਸੀਂ ਸਾਰਾ ਕੁਛ, ਇਸ ਕਰਕੇ ਇਸ ਖਿੱਤੇ ਨੂੰ, ਇਸ ਪੰਜਾਬ ਨੂੰ, ਇਹਨਾਂ ਜ਼ਮੀਨਾਂ ਨੂੰ, ਇਹਨਾਂ ਫਸਲਾਂ ਨੂੰ ਸਦਾ ਵਾਸਤੇ ਸਲਾਮਤ ਰੱਖਣ ਵਾਸਤੇ ਜਿਹੜੀਆਂ ਦੋ ਜਾਂ ਤਿੰਨ ਪੀੜ੍ਹੀਆਂ ਇਸ ਟਾਈਮ ਚੱਲ ਰਹੀਆਂ ਨੇ, ਜਿਹਦੇ ਵਿੱਚ ਤੁਸੀਂ ਦਸ ਸਾਲ ਤੋਂ ਬੱਚੇ ਛੋਟੇ ਹੋਣਗੇ ਜਾਂ ਵੀਹ ਸਾਲ ਤੋਂ ਉੱਪਰ ਹੋਣਗੇ ਜਾਂ ਪੰਜਾਹ ਸੱਠ ਸਾਲਾਂ, ਤਿੰਨ ਪੀੜ੍ਹੀਆਂ ਇਕੱਠੀਆਂ ਚੱਲਦੀਆਂ ਹੁੰਦੀਆਂ ਇੱਕ ਟਾਈਮ। ਇੱਕ ਜਵਾਨ ਬੱਚਾ ਹੋ ਗਿਆ, ਵੈਸੇ ਚਾਰ ਹੁੰਦੀਆਂ, ਇੱਕ ਬੱਚਾ, ਜਵਾਨ, ਅੱਧਖੜ ਅਤੇ ਬੁਢਾਪਾ, ਚਾਰ ਵੀ ਹੁੰਦੀਆਂ ਕਿਤੇ ਇਕੱਠੀਆਂ ਇੱਕ ਘਰ ਦੇ ਵਿੱਚ ਪੀੜ੍ਹੀਆਂ, ਅਤੇ ਕਿਤੇ ਤਿੰਨ ਪੀੜ੍ਹੀਆਂ ਤੇ ਹਰ ਘਰ ਦੇ ਵਿੱਚ ਇਕੱਠੀਆਂ ਹੁੰਦੀਆਂ ਹੁੰਦੀਆਂ। ਉਹਨਾਂ ਤਿੰਨਾਂ ਪੀੜ੍ਹੀਆਂ ਨੂੰ ਇੱਕ ਦੂਜੇ ਦਾ ਸਹਿਯੋਗ ਕਰਨਾ ਚਾਹੀਦਾ ਅਤੇ ਤਿੰਨਾਂ ਨੂੰ ਹੀ ਹੌਸਲਾ ਦੇਣਾ ਚਾਹੀਦਾ ਅਤੇ ਤਿੰਨਾਂ ਨੂੰ ਹੀ ਇਹ ਕਹਿਣਾ ਚਾਹੀਦਾ, ਤੂੰ ਇੱਥੇ ਤੱਕ ਜੋ ਲੈ ਕੇ ਆਂਦਾ ਬਹੁਤ ਵਧੀਆ ਲੈ ਕੇ ਆਂਦਾ, ਇਸ ਤੋਂ ਅੱਗੇ ਮੈਂ ਲੈ ਕੇ ਜਾਊਂਗਾ। ਦੁਨੀਆ ਦੇ ਵਿੱਚ ਕੋਈ ਕੌਮ ਨਹੀਂ ਹੈਗੀ ਜਿਹੜਾ ਆਪਣਾ ਬਣਿਆ ਬਣਾਇਆ ਸਾਰਾ ਕੁਝ ਸੈੱਟ ਕੀਤਾ, ਸਾਰਾ ਕੁਝ ਛੱਡ ਕੇ ਭੱਜ ਰਹੀ ਹੋਵੇ। ਭੱਜਣ ਦਾ ਕਾਰਨ ਕੀ ਹੁੰਦਾ? ਮੈਨੂੰ ਐਂ ਲੱਗਦਾ ਭੱਜਣ ਦਾ ਕਾਰਨ ਅਨਪੜ੍ਹਤਾ ਹੀ ਹੁੰਦੀ ਹੈ। ਕੋਈ ਉਹ ਮੈਂ ਜਿਹੜਾ ਬੰਦਾ ਤੁਹਾਡੀ ਡਿਵੈਲਪ ਕੀਤੀ ਹੋਈ ਚੀਜ਼ ਨੂੰ ਉਜਾੜ ਕੇ ਭੱਜ ਰਿਹਾ ਨਾ, ਉਹ ਕੋਈ ਬਹੁਤਾ ਸਮਝਦਾਰ ਬੰਦਾ ਨਹੀਂ ਹੁੰਦਾ। ਕਿਉਂਕਿ ਜੋ ਤੁਹਾਡੇ ਕੋਲ ਕਿਸੇ ਦੇਸ਼ ਦੇ ਵਿੱਚ ਬਣਿਆ ਹੋਇਆ, ਮੰਨ ਲਓ ਤੁਹਾਡੇ ਪੰਜਾਬ ਦੇ ਤੁਹਾਡੇ ਕੋਲ ਘਰ ਬਣਿਆ ਹੋਇਆ, ਤੁਹਾਡੇ ਕੋਲ ਖੇਤੀ ਹੋ ਰਹੀ ਹੈ, ਤੁਹਾਡੀ ਜ਼ਮੀਨ ਪੱਧਰ ਹੈ, ਟਿਊਬਵੈੱਲ ਲੱਗੇ ਹੋਏ ਨੇ, ਤੁਹਾਨੂੰ ਤਾਂ ਸਿਰਫ ਨਿਗਰਾਨੀ ਕਰਨ ਦੀ ਲੋੜ ਹੈ। ਬਾਕੀ ਨਾਲ ਕੋਈ ਛੋਟਾ ਮੋਟਾ ਹੋਰ ਕੰਮ ਕਰ ਲਓ ਕੋਈ, ਜੇ ਪੜ੍ਹੇ ਲਿਖੇ ਹੋ, ਜੇ ਹੁਣ ਐਜੂਕੇਸ਼ਨ ਲਈ ਹੈ ਤੁਸੀਂ ਖੇਤੀ ਦੇ ਨਾਲ ਕੋਈ ਹੋਰ ਵੀ ਤਾਂ ਕੰਮ ਕਰ ਹੀ ਸਕਦੇ ਹੋ। ਕੋਈ ਦੁਕਾਨਦਾਰੀ ਕਰ ਲਓ, ਡੇਅਰੀ ਫਾਰਮਿੰਗ ਕਰ ਲਓ, ਕੋਈ ਸੇਲ ਦਾ ਕੰਮ ਕਰ ਲਓ, ਹੋਰ ਨਹੀਂ ਕੋਈ ਪ੍ਰਾਈਵੇਟ ਨੌਕਰੀਆਂ ਬਹੁਤ ਵੀਹ ਪੱਚੀ ਤੀਹ ਹਜ਼ਾਰ 'ਤੇ ਹਾਂ ਮਿਲੀ ਜਾਂਦੀਆਂ, ਉਹ ਕਰ ਲਓ। ਤੁਸੀਂ ਦੇਖੋ ਫਿਰ ਤੁਸੀਂ ਰਾਜੇ ਕਿਵੇਂ ਬਣਦੇ ਹੋ। ਤੁਹਾਡੇ ਜਿਹੜੇ ਡੇਲੀ ਦੇ ਸ਼ੌਂਕ ਨੇ ਉਹ ਤੁਹਾਡੇ ਕੰਮ ਨੇ ਚੱਕ ਲੈਣੇ ਹੈ, ਜਿਹੜੀ ਤੁਹਾਡੀ ਫਸਲ ਹੈ ਉਹ ਤੁਹਾਡੀ ਸੇਵ ਹੋਣੀ ਸ਼ੁਰੂ ਹੋ ਸ਼ੁਰੂ ਹੋ ਜਾਣੀ ਹੈ। ਮੈਂ ਬੜੇ ਬੰਦੇ ਦੇਖੇ ਨੇ ਪੰਜਾਬ ਦੇ ਵਿੱਚ ਜਿਹੜੇ ਬਹੁਤ ਹੀ ਛੋਟੇ ਜ਼ਿਮੀਂਦਾਰ ਨੇ, ਜਿਹੜੇ ਦੋ ਤਿੰਨ ਕਿੱਲੇ ਵਾਲੇ ਨੇ, ਚਾਰ ਕਿੱਲੇ, ਉਹ ਕਹਿੰਦੇ ਜੀ ਮੈਂ ਕਿਤੇ ਸਿਕਿਉਰਟੀ ਗਾਰਡ ਲੱਗਾ ਹੋਇਆ, ਮੈਂ ਹਨੇਰੇ ਸਵੇਰੇ ਫਸਲਵਾੜੀ ਦੇਖ ਲੈਂਦਾ ਅਤੇ ਮੈਨੂੰ ਪੱਚੀ ਤੀਹ ਹਜ਼ਾਰ ਰੁਪਈਆ ਮਿਲ ਜਾਂਦਾ, ਜਾਂ ਮੈਂ ਬੈਂਕ 'ਚ ਲੱਗਾ ਹੋਇਆ, ਜਾਂ ਕਈ ਬੰਦੇ ਟੈਕਸੀ ਚਲਾਈ ਜਾਂਦੇ ਨੇ। ਉਹ ਕਹਿੰਦੇ ਸਾਡੇ ਕੋਲ ਤਾਂ ਕਹਿੰਦੇ ਵਧੀਆ ਪੈਸੇ ਨੇ ਵੀ ਫਸਲ ਸਾਡੀ ਬਚ ਜਾਂਦੀ ਹੈ ਅਤੇ ਨੌਕਰੀ ਸਾਡਾ ਕੰਮ ਚਲਾਈ ਜਾਂਦੀ ਹੈ। ਮੈਂ ਪੰਜਾਬ ਦੇ ਵਿੱਚ ਇਹੀ ਚਾਹੁੰਦਾ ਕਿ ਹਰ ਬੰਦਾ ਜਿਹੜੀ ਫਸਲ ਹੈ ਨਾ ਉਹਦੇ 'ਤੇ ਸੱਤਰ ਪਰਸੈਂਟ ਐਨਰਜੀ ਲਾਵੇ ਅਤੇ ਤੀਹ ਪਰਸੈਂਟ ਕਿਤੇ ਹੋਰ ਲਾਵੇ, ਨੌਕਰੀ ਕਰੇ, ਕਾਰੋਬਾਰ ਕਰੇ। ਬਹੁਤ ਕੰਮ ਨੇ, ਬਹੁਤ ਕੰਮ ਨੇ। ਕੋਈ ਲੋਹੇ ਦੀਆਂ ਚੀਜ਼ਾਂ, ਉਹ ਜੱਟਾਂ ਕੋਲ ਤਾਂ ਇੰਨੀ ਥਾਂ ਵਿਹਲੀ ਹੈ, ਦੋ ਮਿਸਤਰੀ ਲਾ ਕੇ ਲੋਹੇ ਦੀਆਂ ਚੀਜ਼ਾਂ ਬਣਾਉਣੀਆਂ ਸ਼ੁਰੂ ਕਰ ਦਿਉ, ਸੁਹਾਗੇ ਟਰਾਲੀਆਂ ਬਣਾਉਣੀਆਂ ਸ਼ੁਰੂ ਕਰ ਦਿਉ, ਸਭ ਵਿਕ ਜਾਂਦੇ ਨੇ। ਡੇਅਰੀ ਫਾਰਮਿੰਗ 'ਚ ਆਪਣੇ ਪ੍ਰੋਡਕਟ ਬਣਾਓ, ਘਿਓ ਬਣਾਓ, ਦੁੱਧ ਬਣਾਓ, ਕੁਲਫੀਆਂ ਬਣਾਓ, ਉਹਨਾਂ ਨੂੰ ਹੋਲਸੇਲ 'ਤੇ ਤੁਸੀਂ ਸਪਲਾਈ ਕਰ ਸਕਦੇ ਹੋ ਆਪਣਾ ਬ੍ਰੈਂਡ ਲਾ ਕੇ। ਬਈ ਤੁਸੀਂ ਆਪਣੇ ਖੇਤੀ ਨੂੰ ਨਾਲ ਕਿਸੇ ਹੋਰ ਕੰਮ ਦੇ ਜੇ ਜੋੜ ਲਿਆ ਨਾ, ਤੁਹਾ ਤੁਸੀਂ ਕਹਿਣਾ ਵੀ ਮੇਰੇ ਅੱਗੇ ਅਮਰੀਕਾ ਵੀ ਫੇਲ ਆ। ਮੈਂ ਇਹ ਤਜਰਬੇ ਦੀ ਗੱਲ ਕਰ ਰਿਹਾ। ਜੇ ਤੁਸੀਂ ਖਾਲੀ ਖੇਤੀ 'ਤੇ ਬੈਠੇ ਰਹੇ ਵੀ ਟਰੈਕਟਰ ਨਵਾਂ ਲੈ ਲਿਆ, ਕਦੇ ਟਰਾਲੀ ਨਵੀਂ ਲੈ ਲਈ, ਕਦੇ ਜੀ ਉਹ ਲੈ ਲਿਆ, ਆਹ ਲੈ ਲਿਆ, ਫਿਰ ਨਹੀਂ ਤੁਹਾਡੀ ਪੂਰੀ ਹੋਣੀ, ਚਾਹੇ ਸੌ ਕਿੱਲੇ ਦੀ ਖੇਤੀ ਕਰ ਲਓ। ਮੈਂ ਤਾਂ ਕਹਿੰਦਾ ਜੇ ਨਜ਼ਾਰੇ ਲੈਣੇ ਨੇ ਨਾ, ਨਜ਼ਾਰੇ ਤੁਹਾਨੂੰ ਖੇਤੀ ਨਹੀਂ ਦਵਾ ਸਕਦੀ ਇਕੱਲੀ। ਨਜ਼ਾਰੇ ਤੁਹਾਨੂੰ ਨਾਲ ਕੋਈ ਨਾ ਕੋਈ ਕੰਮ ਕਰਨਾ ਪਏਗਾ, ਚਾਹੇ ਸਟੋਕ ਮਾਰਕੀਟ 'ਚ ਹੌਲੀ ਹੌਲੀ ਸਿੱਖੋ ਕੰਮ, ਜੇ ਤੁਸੀਂ ਪੜ੍ਹੇ ਲਿਖੇ ਹੋ। ਕੋਈ ਵਪਾਰ ਦਾ ਕੰਮ ਸਿੱਖੋ, ਕੋਈ ਚੀਜ਼ ਬਣਾਉਣੀ ਸਿੱਖੋ। ਦੋ ਮਿਸਤਰੀ ਰੱਖ ਕੇ ਫਰਨੀਚਰ ਦਾ ਕੰਮ ਭਾਵੇਂ ਆਪਣੇ ਘਰ ਹੀ ਕਰ ਲਓ। ਅੱਜ ਕੱਲ੍ਹ ਔਨਲਾਈਨ ਸਮਾਨ ਵਿਕੀ ਜਾਂਦਾ, ਨੈੱਟ 'ਤੇ ਪਾਓ ਜੀ, ਆਹ ਬੈੱਡ ਹੈ ਜੀ ਵੀਹ ਹਜ਼ਾਰ ਦਾ ਚੱਕੋ ਜੀ, ਆਹ ਸੋਫਾ ਜੀ ਪੰਜਾਹ ਹਜ਼ਾਰ ਦਾ ਚੱਕੋ ਜੀ, ਇੰਨੇ ਕੰਮ ਨੇ। ਮੈਂ ਇਹ ਕਹਿੰਦਾ ਕਿ ਜਿਹੜੇ ਪੰਜਾਬ ਦੇ ਅੱਗੋਂ ਨੌਜਵਾਨ ਮੁੰਡੇ ਨੇ ਨਾ, ਸਾਡੀ ਉਮਰ ਦੇ ਮੁੰਡੇ ਨੇ ਜਿਹੜੇ ਸਾਡੇ ਸਾਡੇ ਤੋਂ ਕੋਈ ਦੋ ਸਾਲ ਛੋਟਾ ਜਾਂ ਦੋ ਸਾਲ ਵੱਡਾ, ਬਹੁਤੇ ਮੁੰਡੇ ਨਾ ਇਹ ਚੁੱਕੀ ਫਿਰਦੇ ਨੇ, ਮੈਂ ਤਾਂ ਅਮਰੀਕਾ ਹੀ ਜਾਣਾ, ਮੈਂ ਤਾਂ ਯਾਰ ਕੈਨੇਡਾ ਹੀ ਜਾਣਾ, ਮੈਂ ਤਾਂ ਉੱਥੇ ਹੀ ਜਾਣਾ। ਮੈਂ ਮੈਂ ਪਿੱਛੇ ਦੁਬਈ ਜਾ ਕੇ ਆਇਆ, ਮੈਂ ਦੇਖ ਕੇ ਆਇਆ ਦੁਬਈ ਸਾਰਾ ਕੁਝ। ਮੈਂ ਇੱਕ ਗੱਲ ਸੋਚੀ ਯਾਰ, ਜਿੰਨਾ ਵਧੀਆ ਸਿਸਟਮ ਸਾਡੇ ਆ, ਜਿੰਨੀ ਰਿਲੈਕਸ ਜੀਵਨ ਸਾਡੇ ਆ, ਜਿੰਨਾ ਵਧੀਆ ਕੰਮ ਸਾਡੇ ਆ, ਸਾਨੂੰ ਸਵੇਰੇ ਕੋਈ ਉੱਠ ਕੇ ਤਿਆਰ ਹੋ ਕੇ ਭੱਜਣ ਦੀ ਲੋੜ ਨਹੀਂ ਪੈਂਦੀ, ਟੌਰ ਨਾਲ ਐਂ ਸੂਰਜ ਚੜ੍ਹਦਾ ਆਰਾਮ ਨਾਲ ਉੱਠ ਕੇ ਆਪਣੇ ਕੰਮ ਜਾਓ, ਜਾਂ ਪੜ੍ਹਨ ਵੀ ਜਾਣਾ, ਲਿਖਣ ਵੀ ਜਾਣਾ, ਕਿਤੇ ਜਾਣਾ, ਵੀ ਇੰਨਾ ਰਿਲੈਕਸ। ਜਿਵੇਂ ਰਾਤ ਨੂੰ ਲੇਟ ਸੌਂ ਜਾਓ ਕੋਈ ਗੱਲ ਨਹੀਂ। ਰਾਤ ਨੂੰ ਕਈ ਵਾਰ ਮੈਨੂੰ ਮੈਨੂੰ ਸਵੇਰੇ ਤਿੰਨ ਤਿੰਨ ਵੱਜ ਜਾਂਦੇ ਨੇ ਕਈ ਵਾਰ। ਮੈਂ ਔਨਲਾਈਨ ਕੰਮ ਕਰਦਾ, ਕਈ ਵਾਰੀ ਲੈਪਟੋਪ 'ਤੇ ਕੰਮ ਕਰਦਿਆਂ ਕਰਦਿਆਂ ਪਤਾ ਨਹੀਂ ਲੱਗਦਾ ਤਿੰਨ ਵੱਜ ਜਾਂਦੇ ਨੇ। ਇਸ ਕਰਕੇ ਵੀ ਥੋੜ੍ਹਾ ਜਿਹਾ ਦਿਮਾਗ ਲਾਓ। ਆਹ ਸ਼ਟਰਿੰਗ ਦਾ ਕੰਮ ਇੰਨਾ ਵਧੀਆ, ਇੱਥੇ ਮੇਰੇ ਦੋ ਤਿੰਨ ਮਿੱਤਰ ਸ਼ਟਰਿੰਗ ਸ਼ਟਰਿੰਗ ਦਾ ਕੰਮ ਕਰਦੇ ਨੇ ਲੋਹੇ ਦੀ, ਇੰਨਾ ਜ਼ਬਰਦਸਤ ਕੰਮ ਹੈ ਅਤੇ ਕੰਮ ਮੁੱਕਦਾ ਨਹੀਂ ਸ਼ਟਰਿੰਗ ਦਾ, ਸ਼ਟਰਿੰਗ ਪੂਰੀ ਨਹੀਂ ਹੋ ਰਹੀ ਅਤੇ ਕੋਈ ਕੰਮ ਨਹੀਂ ਹੈਗਾ ਸ਼ਟਰਿੰਗ ਦਾ, ਹੱਥੀਂ ਕੰਮ ਕਰਨਾ ਹੀ ਨਹੀਂ ਹੈਗਾ। ਤੁਸੀਂ ਇੱਕ ਵਾਰ ਪਾ ਤੀ, ਇੱਕ ਬੰਦਾ ਰੱਖਦਾ, ਉਹਨੇ ਹੀ ਚੜ੍ਹਾ ਆਉਣੀ, ਉਹਨੇ ਹੀ ਲਾਹ ਲਿਆਉਣੀ ਹੈ। ਅਤੇ ਐਤਕੀ ਹੁਣ ਮੇਰੇ ਖਿਆਲ ਦਸ ਰੁਪਈਏ ਫੁੱਟ ਚੱਲ ਰਹੀ ਹੈ। ਜੇ ਦਸ ਹਜ਼ਾਰ ਫੁੱਟ ਏਰੀਆ ਪਾ ਲਿਆ, ਦੋ ਵਾਰੀ ਮਹੀਨੇ ਦੀ ਚੜ੍ਹ ਗਈ, ਦੋ ਲੱਖ ਰੁਪਈਆ ਜੇਬ 'ਚ ਆ। ਇਸੇ ਤਰ੍ਹਾਂ ਬਹੁਤ ਕੰਮ ਨੇ। ਬਹੁਤ ਜ਼ਿਮੀਂਦਾਰ ਕਿਸਾਨ ਟਰੈਕਟਰ ਬਹੁਤ ਵਧੀਆ ਠੀਕ ਕਰ ਲੈਂਦੇ ਨੇ, ਉਹਨਾਂ ਨੂੰ ਟਰੈਕਟਰਾਂ ਦੀ ਪਿੰਡ ਦੇ ਵਿੱਚ ਵਰਕਸ਼ਾਪ ਪਾਉਣੀ ਚਾਹੀਦੀ ਹੈ ਵੀ ਯਾਰ ਇੱਕ ਅੱਧਾ ਬੰਦਾ ਰੱਖ ਲਓ। ਵੱਡੇ ਵੱਡੇ ਪਿੰਡ ਦੇ ਡੇਢ ਡੇਢ ਸੌ, ਦੋ ਦੋ ਸੌ ਟਰੈਕਟਰ ਇੱਕ ਇੱਕ ਪਿੰਡ 'ਚ, ਵੱਡੇ ਪਿੰਡਾਂ 'ਚ ਤੁਸੀਂ ਟਰੈਕਟਰ ਠੀਕ ਕਰਨ ਆ ਜਾਓ। ਕਈ ਜ਼ਿਮੀਂਦਾਰ ਬਹੁਤ ਵਧੀਆ ਟਰੈਕਟਰ ਦੇ ਮਿਸਤਰੀ ਨੇ, ਕਈ ਵੈਲਡਿੰਗ ਜਾਣਦੇ ਨੇ, ਕਈ ਹੋਰ ਬਹੁਤ ਕੰਮ ਜਾਣਦੇ ਨੇ। ਇਸ ਕਰਕੇ ਨਾਲ ਕੋਈ ਨਾ ਕੋਈ ਜੇ ਕੰਮ ਕਰੋਗੇ ਨਾ, ਨਾਲ ਇੱਕ ਅੱਧਾ ਹੋਰ ਮਿਸਤਰੀ ਮਕੈਨਿਕ ਰੱਖ ਲਓ ਅਤੇ ਉਹਦੇ ਨਾਲ ਥੋੜ੍ਹਾ ਥੋੜ੍ਹਾ ਸਹਿਯੋਗ ਕਰੋ, ਉਹ ਤੋਂ ਕੰਮ ਕਰਾਓ, ਤੁਸੀਂ ਰਾਜੇ ਹੋ। ਮੈਂ ਕਿਉਂ ਕਹਿੰਦਾ? ਕਿਉਂਕਿ ਦੁਨੀਆ ਦੀ ਹਰ ਸਰਕਾਰ, ਹਰ ਸਮਾਜ, ਹਰ ਅਰਥਸ਼ਾਸਤਰ ਇਹੀ ਕਹਿੰਦਾ ਕਿ ਲੋਕਲ ਖੇਤਰ ਦੇ ਵਿੱਚ ਕੰਮ ਕਰੋ, ਲੋਕਲ ਖੇਤਰ 'ਚ ਆਪਣੇ ਪਿੰਡ ਦੇ ਨੇੜੇ ਕੰਮ ਕਰੋ, ਤੁਹਾਡੇ ਰਿਸ਼ਤੇ ਵੀ ਜੁੜੇ ਰਹਿਣਗੇ, ਤੁਹਾਡੀ ਜ਼ਮੀਨ ਵੀ ਜੁੜੀ ਰਹੇਗੀ, ਤੁਹਾਡੇ ਨਾਲ ਤੁਹਾਡਾ ਅਰਥਚਾਰਾ ਵੀ ਜੁੜਿਆ ਰਹੇਗਾ, ਤੁਹਾਡੇ ਲੋਕ ਵੀ ਤੁਹਾਡੇ ਨਾਲ ਜੁੜੇ ਰਹਿਣਗੇ ਜਿਹੜੇ ਬਚਪਨ ਤੋਂ ਤੁਹਾਡੇ ਨਾਲ ਨੇ। ਕਿਉਂਕਿ ਸਭ ਤੋਂ ਖੁਸ਼ੀ ਅਤੇ ਖੁਸ਼ਹਾਲ ਜੀਵਨ ਉਹੀ ਹੈ ਜਿੱਥੇ ਤੁਸੀਂ ਜੰਮੇ ਪਲੇ ਹੋ। ਅਗਰ ਤੁਸੀਂ ਆਪਣੀ ਧਰਤੀ ਤੋਂ ਇੱਧਰ ਉੱਧਰ ਜਾਓਗੇ, ਤੁਸੀਂ ਕਦੇ ਸੁਖੀ ਨਹੀਂ ਰਹਿ ਸਕਦੇ, ਕਿਉਂਕਿ ਜਿੱਥੋਂ ਦੀ ਮਿੱਟੀ ਨਾਲ ਤੁਹਾਡਾ ਸੈਂਸਰ ਜੁੜੇ ਹੋਏ ਨੇ, ਉਹ ਮਿੱਟੀ ਤੋਂ ਦੂਰ ਹੋਵੋਗੇ, ਐਟੋਮੈਟਿਕ ਹੀ ਤੁਹਾਨੂੰ ਜਿਹੜੀਆਂ ਗਮ ਅਤੇ ਡਿਪਰੈਸ਼ਨ ਖਾਣ ਲੱਗ ਜਾਣਗੇ। ਆਪਣੀ ਜਿਹੜੀ ਮਿੱਟੀ 'ਚ ਜੰਮੇ ਹੋ ਨਾ, ਉਹ ਮਿੱਟੀ ਦੇ ਨੇੜੇ ਰਹੋ, ਤੁਹਾਨੂੰ ਕਦੇ ਡਿਪਰੈਸ਼ਨ ਨਹੀਂ ਆਏਗਾ। ਗੱਲਾਂ ਨੂੰ ਸਮਝਿਓ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।